ਇਤਿਹਾਸ ਦੇ ਵਿੱਚ ਛੇੜਛਾੜ ਹੋਈ ਆ ਮਗਰ ਅੱਜ ਅਸੀਂ ਗੁਰਬਾਣੀ ਦੀ ਪੰਕਤੀਆਂ ਨਾਲ ਛੇੜਛਾੜ ਨਹੀਂ ਹੋਣ ਦੇਣੀ ਮੈਂ ਦੇਖਿਆ ਰਾਗੀਆਂ ਨੂੰ ਉਹ ਗੁਰਬਾਣੀ ਦੀ ਪੰਕਤੀ ਇਦਾਂ ਲੈਂਦੇ ਨੇ ਵੀ ਸਾਈ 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 ਮੇਰੇ ਚੰਗਾ ਕੀਤਾ ਜਾਂ ਸਾਈ ਮੇਰੇ ਚੰਗਾ ਕੀਤਾ ਤੇ ਸਾਈ ਤੋਂ ਬਾਅਦ ਫੇਰ ਵਾਹਿਗੁਰੂ ਮੇਰੇ ਚੰਗਾ ਕੀਤਾ ਤੋਂ ਬਾਅਦ ਫੇਰ ਵਾਹਿਗੁਰੂ ਇਹ ਗੁਰਬਾਣੀ ਦੀ ਪੰਕਤੀਆਂ ਨਾਲ ਛੇੜਛਾੜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰਿਓ ਕਮੈਂਟ ਕਰਨ ਵਾਲੇ ਉਹਨਾਂ ਦੀਆਂ ਪੋਸਟਾਂ ਤੇ ਸਾਰਾ ਮਸ਼ੈਂਡਰੀ ਤਬਕਾ ਖੜਾ ਹੋ ਗਿਆ ਜਿਹੜੇ ਕੀ ਪੰਜਾਬ ਬਾਣੀਆਂ ਨੂੰ ਨਹੀਂ ਮੰਨਦੇ ਦਸਮ ਗ੍ਰੰਥ ਦੇ ਖਿਲਾਫ ਨੇ ਉਹਨਾਂ ਨੂੰ ਇਹ ਮੌਕਾ ਮਿਲਿਆ ਇਹ ਵਿਚਾਰ ਜਿਹੜਾ ਹੈ ਕੇਵਲ ਇਹ ਗੱਲ ਨਹੀਂ ਸਿੱਧ ਕਰਦਾ ਕਿ ਬਦਲਾਵ ਲਿਆਣਾ ਕੀਰਤਨ ਵਿੱਚ ਜੇ ਪੁਰਾਤਨ ਕੀਰਤਨ ਦਾ ਬਦਲਾਓ ਲੈਣਾ ਤੇ ਉਹਦੇ ਵਾਸਤੇ ਫਿਰ ਤੰਤੀ ਸਾਜ਼ ਲੈ ਕੇ ਆਣੇ ਪੈਣੇ ਤੇ ਜੇ ਗੁਰੂ ਹਰਮੰਦਰ ਸਾਹਿਬ ਦੀ ਮਰਿਆਦਾ ਲੈ ਕੇ ਆਉਣੀ ਹੈ ਫਿਰ ਮੰਜੀ ਸਾਹਿਬ ਵੱਖਰਾ ਕਰਨਾ ਪੈਣਾ ਅਕਾਲ ਤਖਤ ਵੱਖਰਾ ਸਾਹ ਕਰਨਾ ਪੈਣਾ ਜਿੱਥੇ ਢਾਡੀ ਸਿੰਘ ਲੱਗ ਸਕਣ ਤੇ ਕਥਾ ਹੋ ਸਕੇ ਹਰਮੰਦਰ ਸਾਹਿਬ ਦੀ ਮਰਿਆਦਾ ਜਿਹੜੀ ਹੈ ਕੰਟੀਨਿਊ ਕੀਰਤਨ ਦੀ ਹੈ ਔਰ ਤੰਤੀ ਸਾਜ਼ਾਂ ਦੀ ਹੈ ਪੁਰਾਤਨ ਪਰ ਉੱਥੇ ਅਨਾਉਂਸਮੈਂਟ ਵੀ ਨਹੀਂ ਕਰ ਸਕਦੇ ਪ੍ਰਬੰਧਕ ਕੀ ਇਹ ਰਾਗੀ ਇਹ ਆਇਆ ਤੇ ਇਹ ਰਾਗੀ ਇਹ ਆਇਆ ਇਹਨਾਂ ਦਾ ਬੋਲਣਾ ਵੀ ਬੰਦ ਹੋ ਜਾਣਾ ਇੱਥੇ ਸਕੇ ਗੁਰਦੁਆਰਿਆਂ ਵਿੱਚ ਇਹ ਸਾਰੀਆਂ ਗੱਲਾਂ ਬਹੁਤ ਨੇ ਇਹ ਖਾਲੀ ਸਾਡਾ ਵਿਸ਼ਾ ਨਹੀਂ ਹੈ ਇਹ ਤੇ ਪੁਰਾਤਨ ਇਹਨਾਂ ਨੇ ਰਾਮ ਰਾਇਆ ਆਖਿਆ ਸਾਨੂੰ ਵੀ ਦੁਕਾਨਾਂ ਨਾਲ ਛੇੜਛਾੜ ਕਰਦੇ ਆ ਜਿਹੜੇ ਕਰਦੇ ਆ ਉਹ ਕਰਦੇ ਆ ਅਸੀਂ ਤੇ ਪੂਰਾ ਸ਼ਬਦ ਦੀ ਕੋਸ਼ਿਸ਼ ਕਰਦੇ ਆ ਨਾਲੇ ਪ੍ਰਮਾਣਿਕ ਕੀਰਤਨ ਭਾਈ ਬਲਵਿੰਦਰ ਸਿੰਘ ਰੰਗੀਲਾ ਤੇ ਹੋਰ ਬੇਅੰਤ ਕੀਰਤਨੀ ਹੈ ਪੁਰਾਤਨ ਕਰਦੇ ਆਏ ਨੇ ਪ੍ਰੋਫੈਸਰ ਦਰਸ਼ਨ ਸਿੰਘ ਵਗੈਰੇ ਜਿਹੜੇ ਪੁਰਾਤਨ ਕੀਰਤਨ ਹੈ ਹੋਰ ਮੈਂ ਬੇਨਤੀ ਕਰਾਂ ਕਿ ਜਿਹੜੀ ਇਹਨਾਂ ਦੀ ਕਹਿਣ ਦਾ ਮਕਸਦ ਹੈ ਨਾ ਉਹ ਕੇਵਲ ਤੇ ਕੇਵਲ ਇਹ ਅਗਰ ਹਰਮੰਦਰ ਸਾਹਿਬ ਦੀ ਮਰਿਆਦਾ ਨੂੰ ਕਰਨਾ ਚਾਹੁੰਦੇ ਨੇ ਤੇ ਇਹ 35 ਸਾਜ ਲੈ ਆਣਾ ਜੇ ਇਹਨਾਂ ਦਾ ਮਕਸਦ ਹੈ ਵੀ ਕੋਈ ਕੀਤਨੀਆਂ ਕਥਾ ਨਾ ਕਰੇ ਇਹਦਾ ਮਤਲਬ ਸਾਡੇ ਤੇ ਕਿੰਤੂ ਪਰੰਤੂ ਹੁੰਦਾ ਹੈ ਉਹ ਬੰਦ ਹੋ ਜਾਏ ਹਨਾ ਕਥਾ ਜਦ ਬਾਬਾ ਰਣਜੀਤ ਸਿੰਘ ਕਰ ਸਕਦੇ ਨੇ ਤੇ ਆਪਾਂ ਲੋਕ ਕਿਉਂ ਨਹੀਂ ਕਰ ਸਕਦੇ ਤੇ ਆਪਾਂ ਕਿਹੜਾ ਕਹਾਣੀਆਂ ਸੁਣਾਉਣ ਦੇ ਆ ਆਪਾਂ ਤਾਂ ਕੋ ਬੱਚਿਆਂ ਨੂੰ ਪ੍ਰੇਰਨੇ ਆ ਨਾ ਨਾਮ ਚ ਪਾਣੀ ਪੜੋ ਚੰਗੇ ਕੰਮ ਕਰੋ ਇਹਦੇ ਚ ਕੀ ਮਾੜਾ ਇਹ ਕਥਾ ਦੀਵਾਨ ਹਾਲ ਵਿੱਚ ਹੁੰਦੀ ਹੈ ਤੇ ਅਸੀਂ ਕਥਾ ਕਰਦੇ ਨਾ ਕੀਰਤਨ ਵਿੱਚ ਨਹੀਂ ਹੋ ਸਕਦੀ ਇਹ ਪੁਰਾਤਨ ਮਰਿਆਦਾ ਰਹੀ ਹੈ ਜਦੋਂ ਤੁਸੀਂ ਆਪਣੇ ਆਪਣੇ ਕੰਮਾਂ ਤੋਂ ਵੇਸਲੇ ਹੋ ਗਏ ਕਥਾ ਵਾਚਕ ਆਪਣੀ ਕਥਾ ਚਾਜ ਨਾਲ ਕਰਨਾ ਭੁੱਲ ਗਏ ਅੱਜ 5 ਲੱਖ ਬੰਦਾ ਈਸਾਈ ਬਣਿਆ ਪੰਜਾਬ ਦੇ ਵਿੱਚ ਬਾਹਰਲੇ ਦੇਸ਼ਾਂ ਵਿੱਚ ਮੁਸਲਮਾਨ ਬਣਦੀ ਰਿਪੋਰਟ ਹੈ ਦਿੱਲੀ ਵਿੱਚ ਈਸਾਈਆਂ ਦਾ ਹੁਣੇ ਪਿੱਛੇ ਬੰਗਾ ਹੋਇਆ ਆਪਣੇ ਗੁਰਦੁਆਰਿਆਂ ਵਿੱਚ ਹਾਤ ਮਾਰੀਆ ਆਪਾਂ ਬੰਗਲਾ ਸਾਫ ਸਨੀਚਰ ਐਤਵਾਰ ਨੂੰ ਮਸਾਂ ਤੇ ਸਿੱਖੀ ਬਾਹਰ ਆਈ ਹੈ ਮਸਾਂ ਤੇ ਦਮਾਲੇ ਵਾਲੇ ਬੰਦੇ ਆਏ ਨੇ ਬੱਚੇ ਆਏ ਨੇ ਮਸਾਂ ਤੇ ਵੱਡੀਆਂ ਕਿਰਪਾਨਾਂ ਪਾਉਣ ਲੱਗੇ ਨੇ ਮਸਾਂ ਤੇ ਰੱਬ ਦਾ ਨਾਮ ਲੈਣ ਲੱਗੇ ਨੇ ਇਹ ਸੁਖਾਇਆ ਨਹੀਂ ਇਹਨਾਂ ਨੂੰ ਗੱਲ ਇਦ ਹੈ ਜੇ ਇਹਨਾਂ ਨੂੰ ਸੁਖਾਉਂਦਾ ਹੁੰਦਾ ਇਹ ਇਹ ਕੰਮ ਇਹ ਕਰਦੇ ਬਈ ਇੱਕ ਕੀਰਤਨ ਦਰਬਾਰ ਜਿਹੜਾ ਚੱਲ ਰਿਹਾ ਉਹਦੋਂ ਚਲਾਣ ਦਿੰਦੇ ਤੇ ਨਾਲ 33 ਸਾਜ ਸ਼ੁਰੂ ਕਰਦੇ ਆਹستہ ਆਹستہ ਚੇਂਜਿੰਗ ਕਰਦੇ ਇਹਨਾਂ ਨੂੰ ਇਹ ਵਿਸ਼ਾ ਮੀਡੀਆ ਚ ਲੈ ਕੇ ਆਉਣ ਦੀ ਲੋੜ ਨਹੀਂ ਸੀ ਇਹ ਇਹਨਾਂ ਦੇ ਹੱਥ ਸਭ ਕੁਝ ਹੈ ਕਮਰੇ ਬੰਦ ਕਮਰਿਆਂ ਵਿੱਚ ਡਿਸੀਜਨ ਲੈ ਸਕਦੇ ਸੀ ਤੇ ਵਿਊਅਰ ਸੇਪ ਤੇ ਆਪਣੀ ਜਿਹੜੀ VOTING SYSTEM ਵਾਲਾ ਕੰਮ ਹੋਇਆ ਰਣਜੀਤ ਸਿੰਘ ਜੀ ਨੂੰ ਆਪਣੇ ਸੋਸ਼ਲ ਮੀਡੀਆ 'ਤੇ ਇੱਕ ਗਰਾਊਂਡ ਚਾਹੀਦੀ ਸੀ ਜਿਹੜੀ ਉਹਨਾਂ ਦੀ ਵਿਗੜੀ ਸੀ ਕਿਸੇ ਟਾਈਮ ਤੇ ਅੱਜ ਉਹਨਾਂ ਨੇ ਉਹ ਗਰਾਊਂਡ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਹੋਰ ਕੋਈ ਚੱਕਰ ਨਹੀਂ ਹੈ ਗੇਮ ਕੁਝ ਹੋ ਰਿਹਾ ਹੈ ਇਹ ਇਹ ਨਹੀਂ ਹੈ ਅਗਰ ਰਾਮ ਰਾਈਏ ਅਸੀਂ ਆਂ ਤੇ ਰਾਮ ਰਾਈਏ ਫਿਰ ਪਾਈ ਰਹਿੰਦੇ ਜਸਵੀਰ ਸਿੰਘ ਖੰਨੇ ਵਾਲੇ ਜਿਨ੍ਹਾਂ ਨੇ ਪੰਥ ਵਿੱਚ ਲੱਖਾਂ ਬੰਦਿਆਂ ਨੂੰ ਅਮਰ ਸੰਚਾਰ ਕਰਾਇਆ ਤੇ ਇਹਨਾਂ ਦੀਵਾਨ ਹਾਲਾਂ ਵਿੱਚ ਕੀਰਤਨ ਕਰਦੇ ਰਹੇ ਜੇ ਕੋਈ ਆਮ ਰਹੀਆ ਹੈ ਜਾਂ ਕੋਈ 버거 ਪੀਜ਼ਾ ਵੇਚਣ ਵਾਲਾ ਆਇਆ ਤੇ ਮੈਨੂੰ ਇਹ ਦੱਸੋ ਪਰਮਜੀਤ ਸਿੰਘ ਖਾਲਸਾ ਕਥਾ ਕਰਦੇ ਹੋ ਵਾਹਿਗੁਰੂ ਬੁਆ ਕਰਾਉਂਦੇ ਹੋ ਪੀਜ਼ਾ 버거 ਵੇਚਦੇ ਨੇ ਇਹ ਗੇਮ ਕੋ ਛੋੜ ਰਹਾ ਹੈ ਇਹਨੂੰ ਵਿਸਤਾਰਕ ਤੌਰ ਤੇ ਖੋਲਾਂਗੇ ਸਮਾਂ ਹੋਵੇ ਤੇ ਜਾਂ ਤਾਂ ਥਲ ਪਾ ਲੈਣਗੇ ਜਾਂ ਫਿਰ ਖੋਲਾਂਗੇ ਇਹ ਇਹ ਤੁਸੀਂ ਲੋਕ ਚੁੱਪ ਕਰਕੇ ਬੈਠੇ ਹੋ ਨਾ ਜਿਹੜੇ ਇਹ ਠੀਕ ਨਹੀਂ ਹੈ ਸੰਗਤ ਨੂੰ ਚਾਹੀਦਾ ਬੋਲੇ ਬੈਠ-ਬੈਠ ਕੇ 25-25 ਹਜ਼ਾਰ ਬੰਦਾ ਬੈਠ ਕੇ ਨਾਲ ਕੀਰਤਨ ਕਰਦਾ ਰਿਹਾ 20-20 ਸਾਲ 25-25 ਸਾਲ ਹੋ ਗਏ ਨੇ ਕੀਰਤਨ ਕਰਦੇ ਆ ਸਾਨੂੰ ਸਾਡੇ ਨਾਲ ਬੈਠ ਕੇ ਘੜਤਾਲਾ ਵਜਾਉਂਦੇ ਰਿਹਾ ਅੱਜ ਡਾਕਟਰ ਸੇਵ ਸਿੰਘ ਜਿਥੇ 5 ਲੱਖ ਇਸਾਈ ਬਣ ਚੁੱਕੇ ਡਾਕਟਰ ਸੇਵ ਸਿੰਘ ਗੁਰਦਾਸਪੁਰ ਵਾਲੇ ਇਹ ਛੇਣੇ ਢੋਲਕੀਆਂ ਨਾਲ ਵਾਈਗਰੂ-ਵਾਈਗਰੂ ਕਰਕੇ ਪੁਲਿਸ ਵਾਲਿਆਂ ਨੂੰ ਅਮਰਸਿਖਾ ਲਿਆ ਤੁਸੀਂ ਚਾਹਦੇ ਨਹੀਂ ਕੋਈ ਇਦਾਂ ਦੀ ਹੋਵੇ ਜਣਾ ਖਣਾ 2 2 ਸਾਲ ਦਾ ਬੱਚਾ ਦੇਖੋ ਤੁਸੀਂ ਨਾਮ ਜਪਣ ਡਿਆ ਵਾਇਗਰੂ ਕਹਿਂ ਡਿਆ ਸੁਧਾਰ ਲਿਆਓ ਮੈਂ ਵੀ ਕਹਿਣਾ ਸੁਧਾਰ ਲਿਆਓ ਪਰ ਸੁਧਾਰ ਲਿਆਉਣ ਦਾ ਇੱਕ ਤਰੀਕਾ ਹੈ ਸੋਸ਼ਲ ਮੀਡੀਆ ਤੇ ਇਨਾ ਖਲੇਰਾ ਪਾ ਦੇਣਾ ਇਨਾ ਖਲੇਰਾ ਪਾ ਦੇਣਾ ਇਹ ਗੱਲ ਨਹੀਂ ਹੈ ਇਹ ਬੜੀਆਂ ਗੱਲਾਂ ਨੇ ਮੈਂ ਵਿਸਾਰਕ ਤੌਰ ਤੇ ਸ਼ੁਰੂ ਤੋਂ ਐਂਡ ਤੱਕਣ ਕਰਾਂਗਾ ਸੁਧਾਰ ਲਿਆਓ ਰਾਜਨੀਤੀ ਸੁਧਾਰ ਲਿਆਓ ਚੋਣਾਂਵਾਂ ਵਿੱਚ ਕੀ ਹੁੰਦਾ ਉਹਦੇ ਸੁਧਾਰ ਲਿਆਓ ਸਟੇਜਾਂ ਤੇ ਬੋਲਣ ਤੋਂ ਪਹਿਲਾਂ ਆਪਾਂ ਕਿੱਥੇ ਖੜੇ ਹੁੰਨੇ ਆ ਕਿਹੜੇ ਬਾਣੇ ਹੁੰਦੇ ਨੇ ਸਾਡੇ ਉਹਦੇ ਤੇ ਸੁਧਾਰ ਲਿਆਓ ਗਰੀਬ ਬੱਚਿਆਂ ਨੂੰ ਆਪਾਂ ਕੀ ਦੇਣ ਜਿਹੜੇ ਰਾਗੀ ਲੱਗੇ ਹੋਏ ਨੇ ਉਹਨਾਂ ਦਾ ਹਾਲ ਕੀ ਹੈ ਹਾਂਜੀ ਉਹ ਕਿਦਾਂ ਦੇ ਉਹਨਾਂ ਦੀ ਕੀ ਕੁਆਲੀਫਿਕੇਸ਼ਨ ਹੈ ਉਹ ਕਿਦਾਂ ਬੱਚਿਆਂ ਦਾ ਗੁਜ਼ਾਰਾ ਕਰਦੇ ਨੇ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੀ ਸਿਸਟਮ ਹੈ ਬੜਾ ਕੁਛ ਹੈ ਬੜਾ ਕੁਛ ਹੈ ਭਾਈ ਸਾਹਿਬ ਬੜਾ ਕੁਛ ਹੈ ਇਹ ਤੇ ਕੋਈ ਉਹ ਇਹਦੇ ਵਿੱਚ ਸ਼ੌਹਰਤ ਲੈਣ ਵਾਸਤੇ ਯੂਜ਼ ਕੀਤਾ ਗਿਆ ਤੇ ਇਹ ਸਮਾਂ ਆਉਂ ਤੇ ਜੇ ਸੱਚੇ ਪਾਛਾ ਨੇ ਜਿੰਦ ਬਖਸ਼ੀ ਹੋਈ ਤੇ ਖੋਲਾਂਗੇ ਵਿਸਤਾਰ ਕਰਾਂਗੇ ਪਰ ਨਾ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਡਿਸੀਜਨ ਤੇ ਸੋਚਣਾ ਚਾਹੀਦਾ ਹੈ ਇਹਨਾਂ ਤੋਂ ਡਰ ਵੀ ਬਹੁਤ ਹੈ ਕਿ ਰਸੂਕ ਵਾਲੇ ਬੰਦੇ ਨੇ ਪਾਵਰ ਵਾਲੇ ਬੰਦੇ ਨੇ ਨੇ ਇਹਨਾਂ ਅੱਗੇ ਬੋਲੇ ਕੌਣ ਤੁਸੀਂ ਵੀ ਸਾਰੇ ਡਰਦੇ ਹੋ ਪਰ ਯਾਰ ਤਰਕ ਤਾਂ ਆਪਾਂ ਵਿਚਾਰ ਤਾਂ ਕਰ ਸਕਦੇ ਆ ਨਾ ਵਿਚਾਰ ਵਿੱਚ ਕੀ ਹੋ ਸਕਦਾ ਯਾਰ ਦੱਸੋ ਕੌਣ ਕੀ ਕਰ ਸਕਦਾ ਤੁਸੀਂ ਤੁਸੀਂ ਚੁੱਪ ਕਰਕੇ ਬਹਿ ਗਏ ਸਾਰੇ ਕਿਉਂ ਆਂਦੇ ਸੀ 25 25 30 30 ਹਜ਼ਾਰ ਬੰਦਾ ਕੀਰਤਨ ਸੁਣ ਹੁਣ ਕਿਉਂ ਨਹੀਂ ਬੋਲਦਾ ਬੋਲਣਾ ਚਾਹੀਦਾ ਅੱਜ ਨਹੀਂ ਬੋਲੋਗੇ ਤੇ ਕੀ ਹੋਏਗਾ ਹਰਿਮੰਦਰ ਸਾਹਿਬ ਤੇ ਉਹ ਵੀ ਨਹੀਂ ਬੜਾਇਆ ਜਾਂਦਾ ਸਾਢੇ 12 ਵਾਰਾਂ ਵੀ ਨਹੀਂ ਹੁੰਦੀਆਂ ਇਹ ਵੀ ਨਹੀਂ ਬੜਾਇਆ ਜਾਂਦਾ ਆਗਿਆ ਭਈਆ ਕਾਲ ਕੀ ਜਗਾਰਾ ਵੀ ਨਹੀਂ ਲਾਇਆ ਜਾਂਦਾ ਲਿਆਓ ਹਰਿਮੰਦਰ ਸਾਹਿਬ ਦੀ ਤਤ ਗੁਰਮਤ ਗੇਮ ਕੁਝ ਹੋ ਰਿਹਾ ਭਾਈ ਸਾਹਿਬ ਜੀ ਬੇ ਕੁਝ ਹੋ ਰਿਹਾ ਇਹ ਕੇਵਲ ਤੇ ਕੇਵਲ ਜਿਹੜਾ ਸੰਸਥਾਵਾਂ ਜਿਹੜੀਆਂ ਚੱਲਦੀਆਂ ਨੇ ਦੁੱਧੜਾ ਹੋ ਗਿਆ ਇਨੀਆਂ ਸੰਸਥਾਵਾਂ ਹੋ ਗਈਆਂ ਨ ਬੜੂ ਸਾਬ ਹੋ ਗਿਆ ਸਾਰੇ ਹੋ ਗਿਆ ਸੰਸਥਾਵਾਂ ਸਾਰਿਆਂ ਚ ਕੀਰਤਨ ਕਰਦੇ ਨੇ ਆ ਉਹ ਤਾਂ ਹਰ ਮੰਦਰ ਸਾਹਿਬ ਦੇ ਕੀਰਤਨੀਆਂ ਵੀ ਵਾਹਿਗੁਰੂ ਕਹਿਣ ਲੱਪੇ ਕਿਹੜਾ ਕੀਰਤਨੀਆਂ ਵਾਹਿਗੁਰੂ ਨਹੀਂ ਕਹਿੰਦਾ ਇਹ ਔੰਕਾਰ ਸਿੰਘ ਜੀ ਭਾਈ ਸਾਹਿਬ ਭਾਈ ਕੁਹੜਕਾ ਜੀ ਕਿੰਨੇ ਕੀਰਤਨੀਆਂ ਨੇ ਜਿਹੜੇ ਵਾਹਿਗੁਰੂ ਕਰਦੇ ਨੇ ਪਾਇਲਵਿੰਦਰ ਸਿੰਘ ਜੀ ਆਪ ਕਰਦੇ ਆ ਵੈਗਰੂ ਯਾਰ ਸੰਗਤ ਨੂੰ ਜੋੜਨ ਵਾਸਤੇ ਜਿਹੜਾ ਕਲਯੁਗ ਦਾ ਹੜ ਚੱਲ ਰਿਹਾ ਬੱਚੇ ਤੁਹਾਡੇ ਬਾਹਰ ਪੱਜੀ ਜਾਂਦੇ ਨੇ ਪੱਬਾਂ ਵਿੱਚ ਜਾਣ ਲੱਪੇ ਨੇ ਇਹ ਸਿਗਰਟ ਪੀਣ ਲੱਪੇ ਨੇ ਦਿੱਲੀ 'ਚ ਦੇਖੋ ਜਾ ਕੇ ਰਜੋਰੀ ਗਾਰਡਨ ਵਗੈਰਾ ਵਗੈਰਾ ਅੱਗੇ ਪਿੱਛੇ ਤੰਬਾਕੂ ਦਾ ਵਪਾਰ ਕਰਦੇ ਨੇ ਲੋਕ 10% ਅਸੀਂ ਅੰਮ੍ਰਿਤਧਾਰੀ ਨਹੀਂ ਆ ਪੱਲੇ ਕੱਖ ਹੈ ਨਹੀਂ ਮਸਾ ਮਸਾ ਕੋਈ ਗੁਰਦੁਆਰੇ ਆਉਂਦਾ ਤੁਸੀਂ ਚਾਹਦੇ ਕੀ ਉਹ ਮੈਨੂੰ ਨਹੀਂ ਸਮਝਾਇਆ ਇਹ ਤੁਸੀਂ ਕਰਕੇ ਦੇਖੋ ਨਾ ਮੈਂ ਮੈਂ ਨਹੀਂ ਕਹਿ ਰਿਹਾ ਕਲਾਸਿਕਲ ਨਹੀਂ ਹੋਣਾ ਚਾਹੀਦਾ ਬਿਲਕੁਲ ਹੋਣਾ ਚਾਹੀਦਾ ਕਲਾਸਿਕਲ ਕੀਰਤਨ ਕਰਾਓ ਰਾਜ ਕੀ ਕਰਾਓ ਸੰਗੀਤ ਸਮਰਾਟ ਸਾਡੇ ਹੈ ਨੇ ਇਹ ਗੁਰਨੀਤ ਸਿੰਘ ਸਾਹਿਬ ਦੇ ਨਾਲ ਅਸੀਂ ਉਸਤਾਦ ਮੰਨੇ ਆ ਸੁਖਵੰਤ ਵੀਰ ਜੀ ਹੋ ਗਏ ਉਹ ਵੀ ਅਰਜਿੰਦਰ ਸਿੰਘ ਜੀ ਨੂੰ ਨਾਲ ਲੈ ਕੇ ਤੁਰਦੇ ਨੇ ਹੋਰ ਡਾਕਟਰ ਗੁਰਵਿੰਦਰ ਸਿੰਘ ਸਭ ਨੂੰ ਬੁਲਾਓ ਕੀਰਤਨ ਕਰਾਓ ਵੱਖਰਾ ਜਿਹਾ ਕਿਉਂ ਨਾ ਕਰਾਓ ਇੱਕ ਬਾੰਦ ਕਮਰੇ ਚ ਜਿਹੜੇ ਡਿਸੀਜਨ ਲੈਣੇ ਨੇ ਉਹਨੂੰ ਮੀਡੀਏ ਚ ਪਾ ਕੇ ਫੋਕੀ ਸ਼ੌਹਰਤ ਦਾ ਖਿਸ਼ਾ ਹੋਰ ਕੁਝ ਨਹੀਂ ਹੈ ਫੋਕੀ ਸ਼ੌਹਰਤ ਹੈ ਹੋਰ ਕੋਈ ਵਿਚਾਰ ਨਹੀਂ ਬੁਕਿੰਗ ਕਿੰਨੇ ਕੀਤੀ ਅਜ ਤੱਕ ਤੁਸੀਂ ਕੀਤੀ ਕਿਸੇ ਹੋਰ ਨੇ ਨਹੀਂ ਕੀਤੀ ਮਾਇਆ ਤੁਸੀਂ ਪੇਟਾ ਕੀਤੀ ਹੈ ਤੁਸੀਂ ਸੁਧਾਰ ਕਰਨਾ ਰਾਗੀ ਸਿੰਘਾਂ ਨੂੰ ਬਿਠਾ ਕੇ ਕਮਰੇ ਚ ਜੋ ਮਰੀ ਸਮਝਾ ਸਕਦੇ ਹੋ ਅਗਲਾ ਮੰਨੇ ਤੇ ਟਾਈਮ ਦਿਓ ਨਾ ਮੰਨੇ ਨਾ ਟਾਈਮ ਦਿਓ ਇਹ ਮੀਡੀਆ ਜਪਾ ਕੇ ਬਹੁਤ ਅੜੇ ਖੜੇ ਕਰਨ ਦਾ ਮਤਲਬ ਨਹੀਂ ਹੁੰਦਾ। ਹ ਸਾਰੇ ਵਿਚਾਰ ਕਰ ਰਹੇ ਨੇ ਯਾਰ ਅਸੀਂ ساری ਜ਼ਿੰਦਗੀ ਵਾਹਿਗੁਰੂ ਕਹਿਣ ਵਾਲੇ ਬੰਦੇ 25 25 30 ਦੀ ਸਾਲ ਤੋਂ ਕੀਰਤ ਕਰਨ ਵਾਲੇ ਯਾਰ ਇਹ ਹੋ ਕੀ ਗਿਆ ਇਹਨਾਂ ਨੂੰ? ਕਿ ਗੇਮ ਕੁਝ ਹੋ ਰਿਹਾ ਮੈਂ ਪੂਰਾ ਵਿਸਥਾਰ ਕਰਾਂਗਾ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਲੋਕ ਉਹ ਜਿੱਥੇ ਕਮੈਂਟਸ ਪਾ ਰਹੇ ਨੇ ਉਥੇ ਤੁਸੀਂ ਵੀ ਥੋੜਾ ਇਨਵੋਲ ਹੋਵੋ ਜਿਆਦਾ ਭਗਤੀ 'ਚ ਲੀਨ ਨਾ ਹੋਵੋ ਕਿਤੇ ਕਿਤੇ ਜਾਣ ਦੇ ਜੰਗ ਵਿੱਚ ਵੀ ਆਈਦਾ ਹੁੰਦਾ। ਔਰ ਮੈਂ ਵੇਟ ਕਰਦਾ ਸੀ ਕਿ ਭਾਈ ਸੰਗਤ ਕੇਵਲ ਕੀਰਤਨ ਸੁਣਦੀ ਹੈ ਤੇ ਕੁਝ ਕਰ ਸਕਦੇ ਆ ਸਾਡੇ ਅੰਦਰੋਂ ਜ਼ਮੀਰ ਪਤਾ ਨਹੀਂ ਕਿਉਂ ਨਹੀਂ ਜਾਗਦੀ ਜਦੋਂ ਕੋਈ ਸਬਜੈਕਟ ਸਾਹਮਣੇ ਆਉਂਦਾ ਤਾਂ ਅਸੀਂ ਕਿਉਂ ਨਹੀਂ ਆਪਣੇ ਵਿਚਾਰ ਪ੍ਰਗਟ ਕਰਦੇ। ਹਾਂ ਸਿਰਫ ਦੇਖ ਰਹੇ ਆ ਮੈਂ ਆਵਾਂਗਾ ਸਾਹਮਣੇ ਔਰ ਜਦੋਂ ਆਵਾਂਗਾ ਪੂਰੀ ਵਿਸਤਾਰਕ ਤੌਰ ਤੇ ਗੱਲ ਕਰਾਂਗਾ। ਮਰਿਆਦਾ ਲਿਆਉਣੀ ਫਿਰ ਲਿਆਓ। ਸਾਰੀ ਮਰਿਆਦਾ ਲਿਆਓ ਫਿਰ ਆਉਣ ਵਾਲੇ ਚਨਾਵਾਂ ਵਿੱਚ ਵੀ ਮਰਿਆਦਾ ਰੱਖਿਓ ਜੀ ਸਟੇਜਾਂ ਤੇ ਬੋਲਣ ਵੇਖੇ ਤਾਂ ਮਰਿਆਦਾ ਰੱਖਿਓ ਜੀ ਭਗ ਸੀਜਗਨ ਸਾਹਿਬ ਬੰਗਲਾ ਸਾਹਿਬ ਕੰਟੀਨਿਊ ਕੀਰਤਨ ਚਲਾਓ ਹਰਮੰਦਰ ਸਾਹਿਬ ਵਾਂਗੂ ਕੋਈ ਬੁਲਾਰਾ ਬੋਲੇਗਾ ਨਹੀਂ ਉੱਥੇ ਕਥਾ ਕਰਦੇ ਆ ਪਹਿਲਾਂ ਪੂਰਾ ਸ਼ਬਦ ਪੜੋ ਗੁਰਬਾਣੀ ਦਾ ਗੁਰਬਾਣੀ ਦੇ ਅਰਥ ਕਰੋ ਸੁਖਮਨੀ ਸਾਹਿਬ ਉਹ ਘਰ ਆਮਤਲੀ ਕੀ ਵਾਰ ਹੋ ਕੇ ਸ਼ਲੋਕ ਸੰਸਕ੍ਰਿਤ ਹੋ ਗਈ ਕੰਟੀਨਿਊ ਉੱਥੇ ਕਥਾ ਚਲਾਓ ਪਤਾ ਲੱਗੇ ਭਾਰ ਦੀਆਂ ਗੱਲਾਂ ਇੱਧਰ ਉੱਧਰ ਦੀਆਂ ਕਰਕੇ ਕੋਈ ਕਥਾ ਥੋੜੀ ਨਾ ਹੁੰਦੀ ਐ ਅਜੇ ਅਜੇ ਮੈਂ ਬਹੁਤ ਘੱਟ ਬੋਲੇ ਆ ਮਹਾਰਾਜ ਤਰਸ ਕਰਨਗੇ ਸਾਰੇ ਵਿਸ਼ਿਆਂ ਤੇ ਬੋਲਾਂਗਾ ਤੁਸੀਂ ਇਹ ਕਲਿੱਪ ਨੂੰ ਸੰਭਾਲ ਕੇ ਰੱਖੋ ਆਪਣੇ ਤੱਕਨ ਮੈਂ ਬਕਾਇਦਾ ਮੀਡੀਏ ਚ ਆਵਾਂਗਾ ਸੱਚੇ ਪਾਤਸ਼ਾਹ ਦੇ ਤਰਸ ਨਾਲ ਜਿਹੜਾ ਕੁਝ ਗਲਤ ਹੋਇਆ ਵੀ ਹੋਵੇ ਉਹਦਾ ਸੁਧਾਰ ਕਰਨ ਦਾ ਤਰੀਕਾ ਕੁਝ ਹੋਰ ਹੈ ਨੋ ਦੁੱਧੀਆਂ ਗੋਮਾਂ ਸਾਡਾ ਤਮਾਸ਼ਾ ਦੇਖਦੀਆਂ ਇਹ ਕਰਦੇ ਕੀ ਨੇ ਇਹਨਾਂ ਨੇ ਸਾਡੇ ਨਾਲ ਕੀ ਲੜਨਾ ਦੁੱਧੀਆਂ ਗੋਮਾਂ ਨੂੰ ਕੀ ਜਵਾਬ ਦੇਣਾ ਜੀ ਆਪ ਹੀ ਮਰੇ ਪਏ ਆ ਆਪਾ ਕਿਸਾਨ ਸੰਘਰਸ਼ ਲੱਗਾ ਪਿਆ ਉਧਰ ਬੰਦੀ ਸਿੰਘ ਅੰਦਰ ਪਏ ਨੇ ਉਧਰ ਸਰੂਪਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬੇਦਬੀ ਲਗਾਤਾਰ ਚੱਲ ਰਹੀ ਹੈ ਆਪਾਂ ਸਿਰਫ ਸਰ ਪਿੱਛੇ ਕੁਛ ਨਾ ਕੁਛ ਕਰਦੇ ਰਹਿੰਨੇ ਆ ਕੋਈ ਨਾ ਫਗਦਾ ਹੋਊਗਾ ਸੱਚੇ ਪਾਛਾ ਤਰਸ ਕਰਨਗੇ ਸਾਨੂੰ ਕੋਈ ਇਤਰਾਜ਼ ਨਹੀਂ ਜੀ ਅਸੀਂ ਬਿਲਕੁਲ ਆਪਣਾ ਸਟਾਈਲ ਨਹੀਂ ਬਿਲਕੁਲ ਸਾਡੇ ਕੋਲ ਇਹੀ ਹੈ ਸਾਨੂੰ ਬੁਕਿੰਗ ਕਰਨ ਵਾਲਾ ਬੰਦਾ ਵਾਈਰਸ ਸੁਣਨ ਵਾਲਾ ਹੋਣਾ ਚਾਹੀਦਾ ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕੀਤੀ ਜੀ ਅਸੀਂ ਪਿਆਰ ਬੱਧੇ 20-20 ਸਾਲ 25-25 ਸਾਲ ਹੋ ਗਏ ਨਾ ਉਹ ਪਿਆਰ ਬੱਧੇ ਹੀ ਰਵਾਂਗੇ ਔਰ ਬਿਲਕੁਲ ਘਰ ਬੈਠਣ ਨੂੰ ਪਿਆਰ ਆ ਜੇ ਸੰਗਤ ਕਹੇਗੀ ਬਈ ਤੁਹਾਨੂੰ ਨਹੀਂ ਪਸੰਦ ਕਰਦੇ ਸੀ ਘਰ ਬੈਠਣ ਨੂੰ ਪਿਆਰ ਆ ਪਰ ਨਿਕਾ ਨਿਕਾ ਬੱਚਾ ਮੈਂ ਪ੍ਰੂਫ ਕਰ ਸਕਨਾ ਕਿੰਨੇ ਕੁ ਹਜ਼ਾਰ ਬੰਦਿਆਂ ਨੂੰ ਜੇ ਭਾਈ ਜਸਵੀਰ ਸਿੰਘ ਕਨਿਆਰੇ ਨੇ ਅੰਮ੍ਰਿਤ ਛਕਾਇਆ ਇਸ ਸਟਾਈਲ ਵਿੱਚ ਕੀਰਤਨ ਕਰਕੇ ਨਾਮ ਅਭਿਆਸ ਕਰਕੇ ਅੱਜ ਵੀ ਗੁਰਪ੍ਰੀਤ ਸਿੰਘ ਰਿੰਕੂ ਹੋ ਗਏ ਬੰਪੇ ਹੋ ਗਏ ਭਾਈ ਗੁਰਸ਼ਰਨ ਸਿੰਘ ਹੋ ਗਏ ਕਿੰਨੇ ਹੋ ਗਏ ਜਿਹੜੇ ਅੰਮ੍ਰਿਤ ਵੇਲਾ ਕਰਕੇ ਟਿਕ ਟੁਕ ਪੜ ਕੇ ਵਾਇਗੁਰੂ ਕਰਵਾ ਕੇ ਤੇ ਦੁਨੀਆ ਸਵਾਰ ਤੇ ਪੈਨੇ ਸਾਰਾ ਸਿੰਧੀ ਸਮਾਜ ਉਹਨਾਂ ਨੇ ਸਵਾਰਿਆ ਇੱਥੇ ਤੁਰ ਪੇ ਤੁਸੀਂ ਆਓ ਮਰਿਆਦਾ ਰੱਖੋ ਮੈਂ ਤਾਂ ਕਹਿਣਾ ਜਾਸਕ ਜੇ ਮਰਿਆਦਾ ਰੱਖਣੀ ਹੈ ਹਰਮੰਦਰ ਸਾਹਿਬ ਦੀ ਤੇ ਪੂਰੀ ਹਰਮੰਦਰ ਸਾਹਿਬ ਦੀ ਰੱਖਣੀ ਤੇ ਮੰਜੀ ਸਾਹਿਬ ਅਲੱਗ ਬਣਾਓ ਇਹ ਕਾਲ ਤਖਸਾਲ ਬਲਗ ਬਣਾਓ ਭਾਦੀ ਸਿੰਘ ਵਖਰੇ ਕਥਾਵਾਚਕ ਵਖਰੇ ਕਰੋ ਕਿਰਪਾ ਹੋ ਕੋਈ ਚੱਕਰ ਨਹੀਂ ਆਪਾ ਤੁਹਾਡੇ ਨਾਲ ਆਪਾ ਕੀਰਤਨ ਸੁਣਾ ਨਾਵਾਗੇ ਤੰਤੀ ਸਾਜਣਾ ਤੰਤੀ ਸਾਹ ਚੱਲਣਗੇ ਫਿਰ ਉਹ ਨਹੀਂ ਹੇ ਗੁਲਾਮ ਅਲੀ ਸ਼ੈਲੀ ਜਾਂ ਨੌਸਰਤ ਫਤੇਹ ਅਲੀ ਸ਼ੈਲੀ ਜਾਂ ਬਾਲੀਵੁੱਡ ਵਾਲੇ ਸੈਰੀ ਨਹੀਂ ਚੱਲੇ। ਹਾਂ ਬਿਲਕੁਲ ਜਿਹੜੇ ਰਾਗ ਜੀ ਕੀਰਤਨ ਸੱਚੇ ਪਾਤਸ਼ਾਹ ਨੇ ਉਚਾਰਿਆ ਉਸੇ ਰਾਗ ਹੀ ਜਾਓ। ਲਾਗੂ ਕਰੋ ਸੀ ਤੁਹਾਡੇ ਨਾਲ ਤੁਹਾਡੇ ਚਰਨਾਂ ਵਿੱਚ ਨਮਸਕਾਰ ਕਰਾਂਗੇ। ਸਾਰੀ ਮਰਿਆਦਾ ਫਾਲੋ ਕਰੋ ਸਾਰੀ ਟੋਟਲ ਜਿਹਨੀ ਮਰਿਆਦਾ ਆਪਣੇ ਤੇ ਵੀ ਲਾਗੂ ਕਰੋ ਸੀ ਸਾਬਾ ਪਾ ਕੇ ਉੱਪਰ। ਐ ਪ੍ਰਬੰਧਕ ਆਵੇ ਗੁਰੂ ਹਜੂਰੀ ਜੀ ਪਤਾ ਲੱਗੇ ਗੁਰੂ ਘਰ ਲਾਲ ਆਇਆ। ਦੋਪ ਟੈਸਟ ਕਰਾਓ ਸਾਰਿਆਂ ਦੇ। ਜਿਹੜੇ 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 ਜਿੱਥੇ ਜਿੱਥੇ ਖੜੇ ਨੇ ਪਤਾ ਲੱਗੇ ਕੌਮ ਨੂੰ ਕਿੱਥੇ ਖੜੇ ਨੇ ਭਾਈ ਗੁਰਪਾਲਾ ਕਰੇ ਤੁਹਾਡਾ ਜੇ ਬੜਾ ਕੁਝ ਬੋਲਣ ਨੂੰ ਆ ਮੈਂ ਬੜੇ ਦਿਨ ਦਾ ਚੁੱਪਾਂ ਰਾਜ ਬੋਲ ਰਿਹਾ ਭਾਈ ਗੁਰਪਾਲਾ ਕਰੇ ਭਾਈ ਗੁਰਜੀ ਦਾ ਖਾਲਸਾ ਹੋਇਆ ਜਿਹੜਾ